ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਆਪਾਂ ਸੋਚਿਆ ਆਪਾਂ ਅੱਜ ਕੀ ਬਣਾਈਏ, ਫਿਰ ਸੋਚਿਆ ਨਾ ਆਪਣੇ ਕੋਲ ਜਰਾਬਾਂ ਹੁੰਦੀਆਂ ਏ, ਤੁਸੀਂ ਦੇਖ ਸਕਦੇ ਹੋ ਬੋਟਾ ਭਰਿਆ ਪਿਆ ਤੇ ਨਾ ਬੱਚੇ ਸਕੂਲ ਜਾਣਾ ਹੁੰਦਾ ਜਾਂ ਊਂ ਘਰੇ ਪਾਉਣੀਆਂ ਨੇ, ਲੱਭਦੀਆਂ ਹੀ ਨਹੀਂ ਗੀਆਂ। ਰੁਮਾਲ ਹੋ ਗਏ, ਜਰਾਬਾਂ ਹੋ ਗਏ, ਹਨਾ। ਤੇ ਇੱਦਾਂ ਆਪਾਂ ਚੀਜ਼ਾਂ ਕਿਵੇਂ ਸੈੱਟ ਕਰਕੇ ਰੱਖੀ, ਤੁਹਾਨੂੰ ਉਹ ਦਿਖਾਉਂਦੇ ਆ। ਆਜੋ ਆਪਾਂ ਵੀਡੀਓ ਕਰਦੇ ਹਾਂ ਸਟਾਰਟ, ਦੇਖਦੇ ਹਾਂ। ਹਾਂਜੀ, ਆਹ ਦੇਖ ਸਕਦੇ ਆਪਣੇ ਜਰਾਬਾਂ ਬੋਟੇ 'ਚ ਪਾਈਆਂ, ਸਾਰੀਆਂ ਜਰਾਬਾਂ ਇਕੱਠੀਆਂ ਪੱਟੀਆਂ ਹੋਈਆਂ ਪਈਆਂ। ਕੋਈ ਇਹ ਨਹੀਂ ਪਤਾ ਗਾ ਕੋਈ ਕਿਹੜੇ ਨਾਲ ਦੀ ਆ, ਕੋਈ ਕਿਹਦੇ ਨਾਲ ਦੀ। ਆਪਾਂ ਤੁਹਾਨੂੰ ਬੈਸਟ ਆਈਡੀਆ ਦੱਸਦੇ ਪਏ ਇਹਨਾਂ ਨੂੰ ਕਿਵੇਂ ਹੈ ਨਾ ਵੀ ਜਰਾਬਾਂ ਨੂੰ ਆਪਾਂ ਇਕੱਠੀਆਂ ਕਰਕੇ ਕਿਹੜੀ ਕਿਹੜੀ ਤਹਿ ਮਾਰ ਸਕਦੇ ਹਾਂ। ਜਿਵੇਂ ਆਹ ਜਰਾਬ ਆ ਲੰਮੀਆਂ ਹੈ ਨਾ, ਕੋਈ ਸਿੱਧੀਆਂ ਕੋਈ ਪੁੱਠੀਆਂ, ਆਪਣੀ ਇੱਦਾਂ ਹੀ ਕੀਤੀਆਂ ਹੁੰਦੀਆਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਗਾ ਵੀ ਇਹਨਾਂ ਦਾ ਕੀ ਕਰਨਾ ਕੀ ਨਹੀਂ ਕਰਨਾ। ਆਪਾਂ ਫੋਲਡ ਕਰਕੇ ਇੱਦਾਂ ਜਿਹੜੀ ਇੱਕ ਆਹ ਵਾਲੀ ਜਰਾਬ ਆ ਇਹਨੂੰ ਇਸ ਤਰ੍ਹਾਂ ਕਰਕੇ ਇੱਦਾਂ ਵਿੱਚ ਫਸਾ ਦੇਣੀ। ਇੱਕ ਆਈਡੀਆ ਤਾਂ ਆਪਣੇ ਕੋਲ ਇਹ ਹੋ ਗਿਆ, ਇੱਦਾਂ ਹੀ ਬਾਅਦ 'ਚ ਆਪਾਂ ਸੈੱਟ ਕਰਕੇ ਰੱਖਾਂਗੇ, ਠੀਕ ਹੈ ਕਿ ਨਹੀਂ। ਆਹ ਵੀ ਦੇਖੋ ਕੀ ਹਾਲਤ ਬਣ ਜਾਂਦੀ ਹੈ, ਤੁਸੀਂ ਦੇਖੋ ਜਰਾਬਾਂ ਦੀ। ਲੈ ਸਾਰੀਆਂ ਇਕੱਠੀਆਂ ਕਰਕੇ ਆਪਾਂ ਸੈੱਟ ਦਿੰਦੇ, ਪਤਾ ਲੱਗਦਾ ਨਹੀਂ ਆਪਾਂ ਨੂੰ ਇਹਨਾਂ ਦਾ ਕਰਨਾ ਕੀ ਹੈ। ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਫੋਲਡ ਕਰਕੇ ਇੱਦਾਂ ਰੱਖ ਦੇਣਾ। ਜਿਹੜੀ ਆਹ ਚੀਜ਼ ਆ ਇਹਨੂੰ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਇਹਨੂੰ ਵੀ ਇਹਦੇ ਵਿੱਚ ਪਾ ਕੇ ਇਸ ਤਰ੍ਹਾਂ। ਇੱਕ ਦਿੱਕਤ ਤਾਂ ਆਹ ਹੈ, ਬਹੁਤ ਸੌਖੀ ਜੀ, ਵਿੱਚੇ ਫੋਲਡ ਹੋ ਕੇ ਬਹਿ ਜਾਂਦੀਆਂ ਸਾਰੀਆਂ ਜਰਾਬਾਂ। ਦੋ ਹੋ ਗਈਆਂ, ਆਹ ਆ ਗਈਆਂ ਛੋਟੀਆਂ ਜਰਾਬਾਂ ਬੱਚਿਆਂ ਦੀਆਂ, ਇਹ ਨਾਲ ਦੀ ਪਤਾ ਨਹੀਂ ਇੱਕ ਕਿੱਥੇ ਆ ਪਈ, ਕੋਈ ਸਿੱਧੀ ਕੋਈ ਪੁੱਠੀ, ਬਸ ਆਹੀ ਕੁਛ ਆ। ਇੱਦਾਂ ਇਹਨੂੰ ਇਹਦੇ ਵਿੱਚ ਇੱਦਾਂ ਪਾ ਦਿਓ। ਬਹੁਤ ਸੋਹਣੀ, ਬਹੁਤ ਹੀ ਵਧੀਆ ਸੈੱਟ ਕਰਕੇ ਰੱਖੀ ਨੇ। ਹੱਥ ਹੀ ਨਹੀਂ ਇੱਕ ਤਾਂ ਕੰਮ ਕਰਦੇ, ਤੜਕੇ ਤੜਕੇ ਤਾਂ ਹੱਥ ਮੇਰੇ ਊਈਂ ਬਹੁਤ ਘੱਟ ਕੰਮ ਕਰਦੇ।
ਜਰਾਬਾਂ ਦੂਜੀਆਂ ਸ਼ਾਰਟਸ।
ਸ਼ਾਰਟਸ ਆ ਜਾਂ ਕਰਨ ਦੀਆਂ ਜਰਾਬਾਂ ਸਕੂਲ ਦੀਆਂ, ਇਹ
ਸਕੂਲ ਸਕੂਲੇ ਪਾ ਕੇ ਜਾਂਦਾ।
ਸ਼ਾਰਟਸ ਆ, ਸਕੂਲੇ ਪਾ ਕੇ ਜਾਂਦਾ, ਫਿਰ ਕਹੂਗਾ ਮੇਰੀ ਜਰਾਬ ਨਹੀਂ ਲੱਗਦੀ, ਛੋਟੀਆਂ ਕਰਕੇ ਨਾ ਲੱਭਦੀਆਂ ਨਾ ਕਰਦੀਆਂ ਕਿਤੇ ਨਾ ਕਿਤੇ।
ਸਕੂਲ ਦੀਆਂ ਨਹੀਂ ਵੈਸੇ।
ਦੇਖੋ ਕਿੰਨਾ ਸੋਹਣਾ ਗੋਲੂ ਮੋਲੂ ਜਿਹਾ ਬਣ ਗਿਆ। ਤੇ ਜਾਂ ਆਪਾਂ ਹਨਾ ਜਿਵੇਂ ਹੁੰਦੀਆਂ ਜਰਾਬਾਂ, ਜਿਵੇਂ ਆਹ ਮੈਚਿੰਗ ਆ ਇੱਕੋ ਜਿਹੀਆਂ ਕਰਕੇ ਆਪਾਂ ਕਿਆ ਇਹਨਾਂ ਦੀ ਇਸ ਤਰ੍ਹਾਂ ਗੰਢ ਲਗਾ ਦਿਓ, ਠੀਕ ਹੈ ਕਿ ਨਹੀਂ? ਠੀਕ ਹੈ, ਇੱਕ ਤਾਂ ਇਹ ਤਰੀਕਾ ਹੋ ਗਿਆ। ਇੱਕ ਤਰੀਕਾ ਹੋ ਗਿਆ ਜਿਵੇਂ ਆਹ ਜਰਾਬ, ਇਹਨਾਂ ਦੀ ਪਤਾ ਨਹੀਂ ਕਿੱਥੇ ਆਹ ਦੀ, ਜਿਵੇਂ ਆਹ ਜਰਾਬਾਂ ਹੈ, ਇਹਨਾਂ ਜਰਾਬਾਂ ਨੂੰ ਇੱਦਾਂ ਇਕੱਠੀਆਂ ਕਰਕੇ ਤਾਂ ਤੁਸੀਂ ਇਸ ਤਰ੍ਹਾਂ ਇਕੱਠੀਆਂ ਕਰਕੇ ਰੱਖ ਸਕਦੇ ਹੋ। ਲੰਮੀ ਆਈ, ਜੇ ਤੁਹਾਡੇ ਕੋਲ ਜ਼ਿਆਦਾ ਸਪੇਸ ਹੈਗੀ ਐ ਤਹਿ ਮਾਰ ਕੇ ਤੁਸੀਂ ਇਹ ਰੱਖ ਦਿਓ ਹਨਾ। ਬਹੁਤ ਹੀ ਸੌਖੇ ਜਿਹੇ ਤਰੀਕੇ ਆ ਜੇ ਆਪਾਂ ਜਰਾਬਾਂ ਇਕੱਠੀਆਂ ਕਰਕੇ ਰੱਖਣੀਆਂ ਹੋਣ, ਨਹੀਂ ਤਾਂਹੀਓ ਤਾਂ ਜਰਾਬਾਂ ਮਿਲਦੀਆਂ ਨਹੀਂ। ਦੇਖੋ ਸਟਾਰ ਵੀ ਨਾਲ ਆ ਗਿਆ।
ਆ ਦੇਖ, ਤੈਨੂੰ ਦਿਖਾਉਣਾ ਮੈਂ ਨੇੜੇ ਕਰਕੇ, ਆ ਦੇਖ।
ਇਹ ਵੀ ਆਪਾਂ ਇਦਾਂ ਹੀ ਫੋਲਡ ਕਰਕੇ ਰੱਖ ਦਾਂਗੇ। ਕਰਨ ਦੀਆਂ ਸਕੂਲ ਦੀਆਂ ਏ, ਫਿਰ ਇਹਨੂੰ ਛੇਤੀ ਛੇਤੀ ਮਿਲ ਜਾਂਦੀਆਂ ਤੇ ਖੁੱਲ੍ਹ ਜਾਂਦੀਆਂ। ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਆਪਣੀਆਂ ਸਾਰੀਆਂ ਜਰਾਬਾਂ ਸੈੱਟ ਆ। ਦੇਖੋ ਲੌਂਗ ਆ ਗਈਆਂ। ਲੌਂਗ ਤਾਂ ਫੋਲਡ ਕਰਨੀਆਂ ਬਹੁਤ ਸੌਖੀਆਂ।
ਲੌਂਗ ਤੋਂ ਵੀ ਹੋ ਜਾਣੀਆਂ।
ਇੱਦਾਂ ਫੋਲਡ ਕਰਕੇ, ਇੱਦਾਂ ਫੋਲਡ ਕਰਕੇ, ਜਿਹੜੀ ਆ ਇੱਦਾਂ ਫੋਲਡ ਕਰਕੇ, ਜਿਹੜੀ ਆਹ ਵਾਲੀ ਆ,
ਅਸੀਂ ਨੂੰ ਫੋਲਡ ਕਰਕੇ ਇੱਕ ਨੂੰ ਮਗਰ ਲੈ ਜਾਣਾ।
ਹਾਂ, ਇਹਨੂੰ ਇੱਦਾਂ ਕਰਕੇ, ਇੱਦਾਂ ਕਰਕੇ ਸਾਰੇ ਨੂੰ।
ਚਲੋ ਇੱਧਰ ਨੂੰ ਕਰਨਾ।
ਚਲੋ ਲਓ ਜੀ, ਪੂਰਾ ਕੁ ਸਪੇਸ 'ਚ ਹੋ ਗਈ ਆ। ਦੇਖ ਲਓ ਹੁਣ ਇਹਦੇ ਨਾਲ ਇੱਕ ਜਰਾਬ ਹੈ ਹੀ ਨਹੀਂ ਇੱਥੇ। ਇੱਦਾਂ ਏ। ਤੇ ਹੁਣ ਆਪਾਂ ਇਹਨੂੰ ਟਿਕਾਵਾਂਗੇ ਕਿਵੇਂ? ਆਈਂ ਬਸ ਰੱਖ ਦਾਂਗੇ। ਦੀਂਦੇ ਪੁੱਤ, ਇੱਦਾਂ ਤੁਸੀਂ ਰੱਖ ਦਿਓ ਸਾਰੀਆਂ ਜਰਾਬਾਂ। ਤੁਹਾਨੂੰ ਪਤਾ ਵੀ ਜਿਹੜੀ ਪਾਉਣੀ ਆ ਬੱਚੇ ਨੇ, ਆਰਾਮ ਦੇ ਨਾਲ ਬੱਚੇ ਨੂੰ ਜਰਾਬ ਮਿਲ ਜੂਗੀ। ਬਹੁਤ ਹੀ ਵਧੀਆ ਤੇ ਯੂਨੀਕ ਜਿਹਾ ਤਰੀਕਾ, ਬਹੁਤ ਹੀ ਸੌਖਾ ਤਰੀਕਾ ਇਹ। ਨਾਲੇ ਸਪੇਸ ਘੱਟ ਰਹਿੰਦੀ ਹੈ, ਨਾਲੇ ਖਲਾਰਾ ਬਿਲਕੁਲ ਚੱਕਿਆ ਜਾਂਦਾ। ਲਓ ਇਹਦੇ ਵਿੱਚ ਹੁਣ ਤੁਸੀਂ ਜੋ ਕੁਛ ਮਰਜ਼ੀ, ਜਿਵੇਂ ਬੱਚਿਆਂ ਦੇ ਅੰਡਰਵੇਅਰ ਬਣਾਉਣਾ ਹੈ ਨਾ, ਸਾਰੀਆਂ ਵੀ ਤਹਿ ਮਾਰ ਕੇ ਵਿੱਚ ਐਂ ਫੋਲਡ ਤੁਸੀਂ ਖਾਨੇ ਬਣਾ ਲਓ, ਫੋਲਡ ਕਰਕੇ ਤੁਸੀਂ ਰੱਖ ਸਕਦੇ ਹੋ। ਤੇ ਇਹਨੂੰ ਬਹੁਤ ਹੀ ਘੱਟ ਸਪੇਸ। ਹਾਂਜੀ, ਇਸ ਤਰੀਕੇ ਨਾਲ ਹਾਂ ਆਪਾਂ ਜਰਾਬਾਂ ਰੱਖ ਸਕਦੇ ਹਾਂ, ਆਪਣੇ ਜਰਾਬਾਂ ਨਹੀਂ ਗੁੰਮਣਗੀਆਂ। ਹੁਣ ਦੇਖੋ ਆਹ ਸੌਕਸ ਆ, ਇਹਦੀ ਨਾਲ ਦੀ ਇੱਕ ਪਤਾ ਨਹੀਂ ਕਿੱਧਰ ਗਈ, ਇੱਕ ਤਾਂ ਮਿਲ ਗਈ, ਇੱਕ ਹੈ ਹੀ ਨਹੀਂ ਗੀ। ਜਦੋਂ ਆਪਾਂ ਇੱਦਾਂ ਇਕੱਠੀਆਂ ਮੁੱਠੀਆਂ ਕਰਕੇ ਸੌਕਸ ਰੱਖ ਦਿੰਦੇ ਹਾਂ ਚੀਜ਼ਾਂ ਹੈ ਨਾ, ਮੁੜ ਕੇ ਚੀਜ਼ ਲੱਭਣੀ ਵੀ ਔਖੀ ਹੁੰਦੀ ਆ ਅਤੇ ਟਾਈਮ ਵੀ ਆਪਣਾ ਵੱਧ ਲੱਗਦਾ ਏ। ਅਤੇ ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਨੂੰ ਤਾਂ ਫੋਲਡ ਕਰਕੇ ਸਾਰੀਆਂ ਚੀਜ਼ਾਂ ਰੱਖ ਕੇ ਵਿੱਚੇ ਰੁਮਾਲ ਰੱਖਦੇ, ਬੱਚੇ ਨੂੰ ਸਕੂਲ ਜਾਣ ਲੱਗੇ ਪਰੇਸ਼ਾਨੀ ਨਾ ਹੋਵੇ। ਅੰਡਰਵੇਅਰ, ਬਨੈਣ, ਰੁਮਾਲ ਅਤੇ ਆਪਣੀਆਂ ਸੌਕਸ ਐਂ ਤਹਿ ਮਾਰ ਕੇ ਇਕੱਠੀਆਂ ਰੱਖੀਆਂ ਹੋਣ, ਬੱਚਾ ਆਪਦੀ ਸੌਕਸ ਮਿੰਟੋ ਮਿੰਟ ਸਾਰੇ ਚੱਕ ਕੇ ਚੀਜ਼ਾਂ ਪਾ ਸਕਦਾ ਏ ਅਤੇ ਜ਼ਿਆਦਾ ਪਰੇਸ਼ਾਨੀ ਨਹੀਂ ਹੋਊਗੀ। ਜੇ ਤੁਹਾਨੂੰ ਅੱਜ ਦੀ ਵੀਡੀਓ ਸਾਡੀ ਸੌਕਸ ਵਾਲੀ ਵਧੀਆ ਲੱਗੀ ਵੀ ਜਰਾਬਾਂ ਨੂੰ ਆਪਾਂ ਕਿੱਦਾਂ ਫੋਲਡ ਕਰਕੇ ਰੱਖੀਏ, ਕਿੱਦਾਂ ਸੈੱਟ ਕਰਕੇ ਰੱਖੀਏ ਵੀ ਜਿਹੜੇ ਬੱਚੇ ਨੂੰ ਮਿਲ ਸਕਣ ਹੈ ਨਾ। ਜੇ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਉਹਨਾਂ ਵੀਰ ਭੈਣ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਮੈਂਟ ਕਰਦੇ ਆ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ ਬਖਸ਼ੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.